ਡਿਪੈਂਡ ਕਰਦਾ ਬੱਚੇ ਦੀ ਪ੍ਰੋਫਾਈਲ ਤੇ। ਪ੍ਰੋਫਾਈਲ ਵੀ ਬੱਚੇ ਦੀ ਹੋਣੀ ਚਾਹੀਦੀ ਹੈ, ਚਾਹੇ ਉਹਦੀ ਸੈਲਰੀ ਬੇਸ਼ੱਕ ਸਾਨੂੰ ਦਸ ਹਜ਼ਾਰ ਹੀ ਦੇ ਦੇ, ਉਹ ਕੋਈ ਮਾਇਨਾ ਨਹੀਂ ਰੱਖਦਾ।
ਵੀਜ਼ਾ ਆਇਆ ਮਲਟੀਪਲ ਟੂਰਿਸਟ ਵੀਜ਼ਾ, ਠੀਕ ਹੈ, ਔਰ ਮੈਂ ਇਹ ਸਟੂਡੈਂਟ ਅਤੇ ਮੇਰੀ ਚੌਵੀ ਸਾਲ ਉਮਰ ਆ ਅਤੇ ਇਸ 'ਚ ਮਤਲਬ ਇਹ ਇੰਪੋਸੀਬਲ ਹੀ ਹੁੰਦਾ ਇੱਕ ਤਰ੍ਹਾਂ ਦੇ, ਠੀਕ ਹੈ, ਇੰਨੇ ਯੰਗ ਏਜ ਨੂੰ ਕਿ ਇੱਕ ਵੀਜ਼ਾ ਮਿਲਣਾ ਮਲਟੀਪਲ ਜਾਂ ਟੂਰਿਸਟ।
ਮੈਂ ਜੀ ਉਹਦੇ ਵੀਜ਼ੇ ਲਈ ਆਇਆ ਸੀ, ਦੁਬਈ ਦੇ ਵੀਜ਼ੇ ਲਈ। ਤਾਂ ਫਿਰ ਮੈਨੂੰ ਸਰ ਕਹਿੰਦੇ, ਮੈਂ ਤੁਹਾਨੂੰ ਕਹਿੰਦੇ ਦੁ ਉੱਥੇ ਦਾ ਲਵਾ ਕਨੇਡਾ ਦਾ ਵੀਜ਼ਾ ਲਵਾ ਕੇ ਦੇਵਾਂਗਾ ਜੀ। ਮੈਂ ਕਿਉਂਕਿ ਉੱਥੇ ਹੁਣ ਕੰਮ 'ਤੇ ਜੋ ਵੀ ਹੈ।
ਪਹਿ- ਪਹਿਲਾਂ ਵੀ ਜਾ ਕੇ ਆਏ ਸੀ ਜਾਂ ਪਹਿਲੀ ਫਸਟ ਟਾਈਮ ਜਾ ਰਹੇ?
ਨਹੀਂ, ਪਹਿਲੀ ਫਸਟ ਵਾਰੀ ਜਾ ਰਿਹਾ ਜੀ।
ਨਾਮ ਦੱਸ ਦਿਓ ਪਹਿਲਾਂ ਤਾਂ ਆਪਣਾ।
ਸਰ, ਮੇਰਾ ਨਾਮ ਹੈ ਦੀਪਕ ਸ਼ਰਮਾ ਤੇ ਮੈਂ M D Shri Ram Overseas, sector ਸਤਾਰਾਂ ਡੀ, ਚੰਡੀਗੜ੍ਹ।
ਅੱਜ ਆਪਣੇ ਆਫਿਸ 'ਚ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ, ਬਹੁਤ ਸਾਰੇ ਲੋਕ ਬਾਹਰ ਬੈਠੇ ਨੇ ਰਿਸੈਪਸ਼ਨ ਤੇ। ਕਿਸ ਗੱਲ ਦੀ ਖੁਸ਼ੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਸਰ, ਅੱਜ ਸ਼੍ਰੀ ਰਾਮ ਦੇ ਵਿਹੜੇ 'ਚ ਕੈਨੇਡਾ ਦੇ ਵਿਜ਼ਟਰ ਵੀਜ਼ੇ ਨੇ ਜੋ ਉਹ ਘੱਟੋ ਘੱਟ ਵੀ ਸੱਤ ਤੋਂ ਅੱਠ ਰਿਸੀਵ ਹੋਏ ਨੇ ਸਾਨੂੰ, ਜੋ ਸੇਮ ਡੇ ਹੋਏ ਨੇ ਰਿਸੀਵ। ਤੇ ਇਹ ਸ਼੍ਰੀ ਰਾਮ ਦੇ ਵਿਹੜੇ 'ਚ ਜੋ ਖੁਸ਼ੀ ਹੈ, ਇਹ ਉਸੇ ਚੀਜ਼ ਦੀ ਖੁਸ਼ੀ ਹੈ ਕੈਨੇਡਾ ਵਿਜ਼ਟਰ ਵੀਜ਼ੇ ਦੀ। ਅਗਰ ਇਹਨਾਂ ਦੀ ਏਜ ਦੀ ਗੱਲ ਕੀਤੀ ਜਾਵੇ, ਸਾਰੇ ਯੰਗ ਏਜ ਨੇ। ਇੱਕ ਦਾ ਤਾਂ ਸਮਝ ਲਓ ਵੀ ਦੋ ਹਜ਼ਾਰ ਪੰਜ ਦਾ ਡੇਟ ਆਫ ਬਰਥ ਹੈ ਤੇ ਇੱਕ ਦਾ ਨੜਿੰਨਵੇਂ ਦਾ ਬੋਰਨ ਹੈ ਤੇ ਇੱਕ ਹੈਗਾ ਇਕਾਨਵੇਂ। ਤਿੰਨ ਤਾਂ ਜੋ ਇਹ ਵੀ ਬਿਲਕੁਲ ਘੱਟ ਏਜ ਦੇ ਬੱਚੇ ਨੇ। ਹੋਰ ਇਹਨਾਂ ਦੀ ਪ੍ਰੋਫਾਈਲ ਦੀ ਗੱਲ,
ਤੇ ਆਮ ਭਾਸ਼ਾ ਦੇ ਵਿੱਚ ਕੀ ਕਿਹਾ ਜਾਵੇ ਤਾਂ ਵਿਜ਼ਟਰ ਵੀਜ਼ਾ ਦਾ ਸਟੱਡੀ ਵੀਜ਼ੇ 'ਚ ਕੀ ਡਿਫਰੈਂਟ ਕੀ ਹੈ ਥੋੜ੍ਹਾ ਜਿਹਾ?
ਡਿਫਰੈਂਸ ਇਹ ਹੈ ਸਰ, ਹੁਣ ਜਿੱਦਾਂ ਕੈਨੇਡਾ ਨੇ ਸਟੱਡੀ ਵੀਜ਼ਾ ਤਾਂ ਬਹੁਤ ਮੁਸ਼ਕਲ ਕਰ ਦਿੱਤਾ ਜੀ। ਅੱਜ ਵੀ ਬਰੈਂਪਟਨ ਨੇ ਦੋ ਸਾਲ ਲਈ ਬੰਦ ਕਰ ਦਿੱਤਾ ਹੈ ਕੈਨੇਡਾ ਦਾ ਜੋ ਸਟੱਡੀ ਵੀਜ਼ਾ ਸੀ। ਔਰ ਵਿਜ਼ਟਰ ਵੀਜ਼ਾ ਕੀ ਹੈ, ਜੋ ਮੇਰੇ ਭਰਾ ਹੋਰ ਵੀ ਕੰਮ ਕਰਦੇ ਨੇ, ਉਹਨਾਂ ਨੇ ਇਹ ਹਵਾ ਬਣਾਈ ਹੋਈ ਹੈ ਕਿ ਵਿਜ਼ਟਰ ਵੀਜ਼ਾ ਬੱਚੇ ਦਾ ਨਹੀਂ ਲੱਗ ਸਕਦਾ। ਕਿਉਂ? ਉਹ ਇਹ ਚੀਜ਼ ਹੈ, ਉਹ ਸੋਚਦੇ ਵੀ ਜੋ ਸਾਡੀ ਐਮਬੈਸੀ ਹੈ, ਜੋ ਸਾਡੇ ਵੀਜ਼ਾ ਆਫੀਸਰ ਹੈ, ਵੀ ਉਹ ਸੋਚਦੇ ਨੇ ਵੀ ਸ਼ਾਇਦ ਇਹ ਆ ਕੇ ਕੈਨੇਡਾ ਹੀ ਸੈਟਲ ਹੋ ਜਾਣਗੇ, ਵਾਪਸ ਇੰਡੀਆ ਨਹੀਂ ਜਾਣਗੇ ਜਾਂ ਵੀ ਇੱਥੇ ਸਟੱਡੀ 'ਚ ਕਨਵਰਟ ਕਰਾ ਲੈਣਗੇ। ਬਟ ਐਸਾ ਕੁਝ ਨਹੀਂ ਹੁੰਦਾ। ਬੱਚੇ ਜੈਨੂਇਨ ਵੀ ਹੁੰਦੇ ਨੇ, ਜੈਨੂਇਨ ਉਹਨਾਂ ਦੇ ਰਿਲੇਟਿਵ ਵੀ ਹੁੰਦੇ ਨੇ ਔਰ ਜੈਨੂਇਨਲੀ ਉੱਥੇ ਮੈਰਿਜ ਵੀ ਹੁੰਦੀ ਹੈ ਤੇ ਅਸੀਂ ਮੰਨ ਲਓ ਅਟੈਂਡ ਕਰਨ ਵੀ ਜਾਂਦੇ ਨੇ ਔਰ ਵਾਪਸ ਵੀ ਆਉਂਦੇ ਨੇ।
ਕਿੰਨੇ ਕਿੰਨਾ ਟਾਈਮ ਰਹਿਣਗੇ ਉੱਥੇ ਮਤਲਬ ਜੀ?
ਸਰ, ਇਹਨਾਂ ਦਾ ਜੋ ਵੀਜ਼ਾ ਹੈ ਉਹ ਦਸ ਇਅਰ ਦਾ, ਦਸ ਸਾਲ ਦਾ ਮਲਟੀਪਲ ਵੀਜ਼ਾ ਹੈ। ਮੰਨ ਲਓ ਆ ਵੀ ਸਕਦੇ ਨੇ, ਜਾ ਵੀ ਸਕਦੇ ਨੇ ਸਰ। ਔਰ ਇਹਨਾਂ ਨੂੰ ਵਾਰ-ਵਾਰ ਹੁਣ ਪਰਮਿਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ ਵੀਜ਼ਾ ਆਫੀਸਰ ਤੋਂ। ਇੱਕ ਵਾਰ ਇਹਨਾਂ ਦਾ ਜੋ ਲੱਗ ਗਿਆ ਵੀਜ਼ਾ, ਕਿਸੇ ਦਾ ਦੋ ਹਜ਼ਾਰ ਬੱਤੀ ਤੱਕ ਹੈ, ਹੁਣ ਕਿਸੇ ਦਾ ਤੇਤੀ ਤੱਕ ਹੈ। ਇਹ ਜਿੰਨੀ ਸਾਡੀ ਪਾਸਪੋਰਟ ਦੀ ਵੈਲਿਡਿਟੀ ਹੁੰਦੀ ਹੈ, ਉਨੇ ਤੱਕ ਦਾ ਹੀ ਵੀਜ਼ਾ ਲੱਗ ਕੇ ਆਉਂਦਾ। ਬਟ ਅੰਬੈਸੀ ਹੈ ਜੋ, ਉਹ ਪੂਰਾ ਦਸ ਸਾਲ ਦਾ ਹੀ ਵੀਜ਼ਾ ਦਿੰਦੀ ਹੈ।
ਬਟ ਕੀ ਹੈ, ਹੁਣ ਕਈਆਂ ਦੀ ਪਾਸਪੋਰਟ ਦੀ ਵੈਲਿਡਿਟੀ ਮੰਨ ਲਓ ਦੋ ਹਜ਼ਾਰ ਸਤਾਈ ਤੱਕ ਹੈ, ਤਾਂ ਉਹਨਾਂ ਦਾ ਸਤਾਈ ਤੱਕ ਹੀ ਵੈਲਿਡ ਹੋਏਗਾ ਫਿਰ ਉਹ।
ਤੇ ਤੁਸੀਂ ਕਿਸ ਤਰ੍ਹਾਂ ਇਹਨੂੰ ਦੇਖਦੇ ਹੋ ਕਿ ਜਿਵੇਂ ਕਹਿ ਰਹੇ ਹੋ ਕਿ ਬੱਚਿਆਂ ਦਾ ਮਤਲਬ ਕਿ ਵੀਜ਼ਾ ਲੱਗਣਾ ਕਿ ਹੋਰ ਕੰਪਨੀਆਂ 'ਚ ਨਹੀਂ ਲੱਗਦਾ, ਤੁਹਾਡੀ ਕੰਪਨੀ ਇਸ ਤਰ੍ਹਾਂ ਦੇ ਘੱਟ ਏਜ 'ਚ ਲਵਾ ਕੇ ਦਿੱਤਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਇਹ ਤਾਂ ਪੂਰੀ ਟੀਮ ਦਾ ਮੈਂ ਥੈਂਕਸਫੁਲ ਆਪਣੀ ਸਾਰੀ ਟੀਮ ਦਾ, ਜੋ ਫਾਈਲਿੰਗ ਦਾ ਮੇਨ ਸਾਰਾ ਰੋਲ ਫਾਈਲਿੰਗ ਦਾ ਹੀ ਹੁੰਦਾ ਸਰ। ਜੋ ਵੀਜ਼ਾ ਡਿਪੈਂਡ ਆ, ਉਹ ਫਾਈਲਿੰਗ ਤੇ ਹੀ ਹੈ। ਮੰਨ ਲਓ ਜ਼ਰੂਰੀ ਨਹੀਂ, ਲੋਕੀ ਕਹਿੰਦੇ ਆ ਜੀ ਇੱਕ ਅੱਛੇ ਬਿਜ਼ਨਸਮੈਨ ਦਾ ਵੀਜ਼ਾ ਹੀ ਆਉਂਦਾ ਹੈ ਜਾਂ ਬਿਜ਼ਨਸਮੈਨ ਹੀ ਘੁੰਮਣ ਜਾ ਸਕਦਾ ਹੈ। ਇਹ ਤਾਂ ਕਿਸੇ ਕਿਤਾਬ 'ਚ ਨਹੀਂ ਲਿਖਿਆ, ਘੁੰਮਣ ਤਾਂ ਕੋਈ ਵੀ ਜਾ ਸਕਦਾ ਹੈ।
ਫਾਈਲ ਫਾਈਲ ਵਰਕ ਵਧੀਆ ਹੋਣਾ ਚਾਹੀਦਾ।
ਇਹ ਫਾਈਲ ਵਧੀਆ ਹੋਣੀ ਚਾਹੀਦੀ ਤੁਹਾਡੀ ਬਸ, ਜੋ ਫਾਈਲ ਵਰਕ ਹੈ ਉਹ ਅੱਛਾ ਹੋਣਾ ਚਾਹੀਦਾ।
ਸਰ, ਇਸ ਟੋਟਲ ਐਕਸਪੈਂਡੀਚਰ ਕਿੰਨਾ ਕੁ ਐਕਸੈਪਟ ਹੋ ਸਕਦਾ?
ਖਰਚਾ ਕਿੰਨਾ ਖਰਚਾ ਆ ਜਾਂਦਾ?
ਖਰਚਾ ਸਰ ਇਹ 'ਚ ਕੀ, ਐਮਬੈਸੀ ਫੀਸ ਹੁੰਦੀ ਹੈ ਸਰ। ਐਮਬੈਸੀ ਫੀਸ ਕਿੰਨੀ ਹੈ? ਉਹ ਇੱਕ ਸੌ ਪਚਾਸੀ ਡਾਲਰ ਹੈ ਸਰ।
ਉਸ ਤੋਂ ਇਲਾਵਾ ਆਪਣੀ ਕਿੰਨੀ ਫੀਸ ਹੈ ਕੰਸਲਟੈਂਸੀ?
ਸਰ, ਆਪਣੀ ਕੰਸਲਟੈਂਸੀ ਫੀਸ ਹੈ, ਅਗਰ ਪ੍ਰੋਫਾਈਲ ਸਾਰੀ ਸਾਨੂੰ ਬੱਚਾ ਦੇ ਰਿਹਾ ਹੈ, ਅਸੀਂ ਬੱਚੇ ਦੀ ਪ੍ਰੋਫਾਈਲ ਹੀ ਲਗਾਉਂਦੇ ਹਾਂ, ਤੇ ਉਹਦੀ ਜੋ ਫੀਸ ਹੁੰਦੀ ਹੈ ਟੋਟਲ ਪੰਜਾਹ ਹਜ਼ਾਰ ਹੁੰਦੀ ਹੈ ਜੀ, ਅਗਰ ਬੱਚਾ ਸਾਨੂੰ ਡਾਕੂਮੈਂਟੇਸ਼ਨ ਪੂਰੀ ਕਰਕੇ ਦੇ ਰਿਹਾ ਆਪਣੀ ਤਾਂ। ਹੁਣ ਮੰਨ ਲਓ ਅੱਜ ਦਾ ਜੋ ਟ੍ਰੈਂਡ ਹੈ, ਕਈਆਂ ਕੋਲ ਫੰਡ ਨਹੀਂ ਹੁੰਦਾ ਜੀ, ਠੀਕ ਹੈ ਜੀ, ਕਿਸੇ ਕੋਲ ਕੋਈ ਪ੍ਰੋਫਾਈਲ ਨਹੀਂ ਹੈ ਕੁਝ, ਤਾਂ ਉਹ ਡਿਪੈਂਡ ਕਰਦਾ ਹੈ, ਉਹਦੇ ਹਿਸਾਬ ਨਾਲ ਥੋੜ੍ਹੇ ਤੇ ਉੱਪਰ ਨੀਚੇ ਹੋ ਜਾਂਦਾ ਹੈ।
ਆਮ ਤੌਰ ਤੇ ਬਹੁਤ ਸਾਰੇ ਨੌਜਵਾਨ ਬੇਰੁਜ਼ਗਾਰ ਹੁੰਦੇ ਨੇ, ਕਹਿੰਦੇ ਇੱਥੋਂ ਮਹਾ ਪੰਜਾਬ ਤੋਂ ਬਾਹਰ ਭੇਜ ਦਿਓ ਕਿਸ ਤਰੀਕੇ ਨਾਲ ਮਰਜ਼ੀ, ਲੀਗਲੀ ਲੀਗਲ ਤੌਰ ਤੇ। ਕਿਵੇਂ ਦੇਖਦੇ ਹੋ, ਤੁਹਾਡੇ ਕੋਲ ਆਉਂਦਾ ਲੋਕ ਨੌਜਵਾਨ ਕੀ ਕਿਸ ਤਰੀਕੇ ਨਾਲ ਉਹ ਕਹਿੰਦਾ ਵੀ ਹਾਂ ਸਾਨੂੰ ਤਾਂ ਜੀ ਭੇਜ ਦਿਓ, ਤਾਂ ਤੁਸੀਂ ਕਿਸ ਤਰ੍ਹਾਂ ਕਾਉਂਸਲਿੰਗ ਕਰਦੇ ਹੋ ਫਿਰ ਉਹਨੂੰ ਦੱਸਦੇ ਹੋ ਵੀ ਹਾਂ ਇਸ ਤਰੀਕੇ ਨਾਲ ਜਾਓ?
ਨਹੀਂ ਸਰ, ਦੇਖੋ, ਡਿਪੈਂਡ ਕਰਦਾ ਬੱਚੇ ਦੀ ਪ੍ਰੋਫਾਈਲ ਤੇ। ਪ੍ਰੋਫਾਈਲ ਵੀ ਬੱਚੇ ਦੀ ਹੋਣੀ ਚਾਹੀਦੀ ਹੈ, ਚਾਹੇ ਉਹਦੀ ਸੈਲਰੀ ਬੇਸ਼ੱਕ ਸਾਨੂੰ ਦਸ ਹਜ਼ਾਰ ਹੀ ਦੇ ਦੇ, ਉਹ ਕੋਈ ਮਾਇਨਾ ਨਹੀਂ ਰੱਖਦਾ। ਬਟ ਕੀ ਹੈ, ਐਮਬੈਸੀ ਹੈ ਜੋ ਵੀਜ਼ਾ ਅਫਸਰ, ਉਹ ਸਿਰਫ ਪ੍ਰੋਪਰ ਇਹ ਮੰਗਦਾ ਹੈ ਵੀ ਬੱਚਾ ਵਾਪਸ ਆਏਗਾ। ਉਹਨਾਂ ਨੂੰ ਉਹ ਚੀਜ਼ ਦਾ ਤੁਸੀਂ ਅਗਰ ਪ੍ਰੂਫ ਕਰ ਦਿੰਦੇ ਹੋ ਵੀ ਹਾਂ ਬੱਚਾ ਵਾਪਸ ਆਏਗਾ, ਆਪਾਂ ਜੋ ਉਹਦੇ ਜੋਬ ਦੇ ਡਾਕੂਮੈਂਟ ਹੁੰਦੇ ਆ, ਠੀਕ ਹੈ, ਉਹ ਪ੍ਰੋਪਰ ਇੰਪਲਾਇਰ ਤੋਂ ਆਪਾਂ ਉਹਦੀ ਐਨਓਸੀ ਲੈਂਦੇ ਆ, ਹਰ ਚੀਜ਼ ਲੈ ਕੇ ਨਾਲ ਲਾਉਂਦੇ ਆ, ਤਾਂ ਉਹਦੇ ਚ ਕੀ ਵੀਜ਼ਾ ਗ੍ਰਾਂਟ ਹੋ ਕੇ ਆ ਜਾਂਦਾ।
ਨਾਮ ਦੱਸ ਦਿਓ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ ਤੇ ਅ, ਮੈਂ ਬ੍ਰਾਂਚ ਮੈਨੇਜਰ ਐਜ਼ ਅ ਦੇਖ ਰਿਹਾ ਇੱਥੇ ਸ਼੍ਰੀ ਰਾਮ ਓਵਰਸੀਜ਼ 'ਚ। ਤੇ ਇਸ ਟਾਈਮ ਜਿੱਦਾਂ ਵੱਡੇ ਭਾਜੀ ਨੇ ਤੁਹਾਨੂੰ ਦੱਸਿਆ ਕਿ ਜਿਹੜੇ ਵੀਜ਼ਾ ਸਾਨੂੰ ਵਿਜ਼ਟਰ ਵੀਜ਼ਾ ਰਿਸੀਵ ਹੋਏ ਨੇ, ਖੁਸ਼ੀ ਦੀ ਲਹਿਰ ਹੈ। ਸੋ ਅਸੀਂ ਇਹੀ ਚਾਹੁੰਦੇ ਹਾਂ ਕਿ ਅ, ਸਾਡੇ ਕੋਲ ਜਿਹੜਾ ਵੀ ਕਲਾਇੰਟ ਆਵੇ, ਘੱਟ ਏਜ ਦਾ, ਵੱਧ ਏਜ ਦਾ, ਅਸੀਂ ਉਹਦਾ ਵੀਜ਼ਾ ਗ੍ਰਾਂਟ ਕਰਵਾ ਕੇ ਦਈਏ ਔਰ ਲੀਗਲ ਤਰੀਕੇ ਨਾਲ ਗ੍ਰਾਂਟ ਕਰਵਾ ਕੇ ਦਈਏ।
ਤੇ ਸਰ, ਜਿੱਦਾਂ ਸਰ ਨੇ ਹੁਣੇ ਸਵਾਲ ਕੀਤਾ ਸੀ, ਕੁਝ ਇਸ ਤਰ੍ਹਾਂ ਦੇ ਵੀ ਕੈਂਡੀਡੇਟ ਆਪਣੇ ਕੋਲ ਆਉਂਦੇ ਆ ਜਿਨ੍ਹਾਂ ਦੀ ਕੁਆਲੀਫਿਕੇਸ਼ਨ ਨਹੀਂ ਹੁੰਦੀ, ਡਿਜ਼ਰਵ ਵੀ ਨਹੀਂ ਕਰਦੇ ਹੁੰਦੇ, ਪਰ ਉਹ ਵੀ ਕਹਿੰਦੇ ਬਾਈ ਕਿਸੇ ਤਰੀਕੇ ਨਾਲ ਸਾਨੂੰ ਉੱਥੇ ਭੇਜ ਦਿੱਤਾ ਜਾਵੇ। ਇਸ ਤਰ੍ਹਾਂ ਦੀ ਵੀ ਆਉਂਦੀ ਕੁਐਰੀ ਆਪਣੇ ਕੋਲ?
ਜੀ, ਬਿਲਕੁਲ ਆਉਂਦੀ ਹੈ ਸਰ। ਦੇਖੋ, ਅ, ਜੇ ਆਪਾਂ ਵਿਜ਼ਟਰ ਵੀਜ਼ਾ ਜਾਂ ਫਿਰ ਟੂਰਿਸਟ ਵੀਜ਼ਾ ਦੀ ਗੱਲ ਕਰੀਏ, ਹਰ ਇੱਕ ਅ, ਬੱਚੇ ਨੂੰ ਰਾਈਟ ਹੈ, ਚਾਹੇ ਉਹ ਅਨਪੜ੍ਹ ਹੈ, ਚਾਹੇ ਉਹ ਪੜ੍ਹਿਆ ਲਿਖਿਆ ਹੈ, ਕਿ ਅਸੀਂ ਕੰਟਰੀ 'ਚ ਘੁੰਮਣ ਜਾਂ ਫਿਰ ਅਸੀਂ ਮੈਰਿਜ ਅਟੈਂਡ ਕਰਨ ਜਾਈਏ। ਐਗਜ਼ਾਮਪਲ ਦੇ ਤੌਰ ਤੇ ਜੇ ਅਸੀਂ ਇੰਡੀਆ 'ਚ ਵੀ ਕਿਸੇ ਨੂੰ ਮੈਰਿਜ ਲਈ ਇਨਵਾਈਟ ਕਰਦੇ ਹਾਂ ਜਾਂ ਫਿਰ ਬਰਥਡੇ ਲਈ ਇਨਵਾਈਟ ਕਰਦੇ ਹਾਂ, ਤੇ ਅਸੀਂ ਕੁਆਲੀਫਿਕੇਸ਼ਨ ਨਹੀਂ ਦੇਖਦੇ। ਪੜ੍ਹੇ ਲਿਖੇ ਬੰਦੇ ਨੂੰ ਵੀ ਘੁੰਮਣ ਜਾਣ ਦਾ ਰਾਈਟ ਹੈ, ਸੈਲੀਬ੍ਰੇਸ਼ਨ ਦਾ ਰਾਈਟ ਹੈ ਤੇ ਅਨਪੜ੍ਹ ਨੂੰ ਵੀ। ਬਾਕੀ ਪ੍ਰੋਫਾਈਲ ਤੇ ਡਿਪੈਂਡ ਕਰਦਾ ਹੈ। ਕੁਝ ਰਿਕੁਆਇਰਮੈਂਟਸ ਹੈ ਜਿਹੜੀਆਂ ਤੁਸੀਂ ਫੁੱਲਫਿਲ ਕਰਨੀਆਂ ਨੇ। ਐਗਜ਼ਾਮਪਲ ਮੈਂ ਦੇਦਾ ਕਿ ਅਸੀਂ ਕੋਈ ਵੀ ਆਰਮੀ ਦੀ ਭਰਤੀ ਦੇਖਣੀ ਹੈ, ਪੁਲਿਸ ਦੀ ਭਰਤੀ ਦੇਖਣੀ ਹੈ, ਉਸ ਕੁਝ ਡਾਕੂਮੈਂਟੇਸ਼ਨ ਹੈ ਕਿ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਤੁਹਾਡੀ, ਜਾਂ ਤੁਹਾਡੀ ਹਾਈਟ ਇੰਨੀ ਹੋਣੀ ਚਾਹੀਦੀ ਹੈ, ਜਾਂ ਤੁਸੀਂ ਜਿਹੜੀ ਰਨਿੰਗ ਕਰਨੀ ਹੈ ਉਹ ਚਾਰ ਮਿੰਟ ਸੱਤ ਸੈਕਿੰਡ ਚ ਕਰਨੀ ਹੈ। ਸੇਮ ਇੱਥੇ ਨੇ ਕਿ ਤੁਹਾਡੀ ਡਾਕੂਮੈਂਟੇਸ਼ਨ ਹੈ, ਪ੍ਰੋਪਰ ਜੋਬ ਦਿਖਾਓ ਤੁਸੀਂ ਆਪਣੀ, ਵੈਲ ਸੈਟਲ ਤੁਹਾਨੂੰ ਆਪਣੇ ਆਪ ਨੂੰ ਦਿਖਾਉਣਾ ਪਏਗਾ, ਫੰਡਸ ਦੀ ਰਿਕੁਆਇਰਮੈਂਟ ਹੈ, ਉਹਨੂੰ ਪੂਰੀ ਕਰੋ, ਸਪਾਂਸਰਸ਼ਿਪ ਦੀ ਰਿਕੁਆਇਰਮੈਂਟ ਹੈ, ਉਹਨੂੰ ਪੂਰੀ ਕਰੋ। ਔਰ ਤੁਸੀਂ ਸੈਟੀਸਫਾਈਡ ਜਿਹੜਾ ਵੀਜ਼ਾ ਆਫੀਸਰ ਨੂੰ ਇਹੀ ਚੀਜ਼ ਨੂੰ ਕਰਨਾ ਹੁੰਦਾ ਹੈ ਕਿ ਤੁਸੀਂ ਜਸਟ ਆਪਣੀ ਸੈਲੀਬ੍ਰੇਸ਼ਨ ਜਾਂ ਫਿਰ ਆਪਣੀ ਕਾਨਫਰੰਸ ਜਾਂ ਫਿਰ ਵੈਬੀਨਾਰ ਲਈ ਜਾਂ ਸੈਮੀਨਾਰ ਲਈ ਜਾ ਰਹੇ ਹੋ, ਉਸ ਤੋਂ ਬਾਅਦ ਜਿਹੜਾ ਤੁਸੀਂ ਇੰਡੀਆ ਆ ਕੇ ਹੀ ਆਪਣੀ ਜੋਬ ਨੂੰ ਕੰਟੀਨਿਊ ਕਰੋਗੇ ਜਾਂ ਫਿਰ ਆਪਣੇ ਬਿਜ਼ਨਸ ਨੂੰ ਕੰਟੀਨਿਊ। ਸੈਟੀਸਫੈਕਸ਼ਨ ਹਰੇਕ ਚੀਜ਼ ਦੀ ਜ਼ਰੂਰੀ ਹੈ। ਜੋ ਤੁਹਾਡਾ ਜਿਹੜਾ ਆ ਵੀਜ਼ਾ ਆਫੀਸਰ ਹੈ, ਉਹ ਸੈਟੀਸਫਾਈਡ ਹੋਏਗਾ ਤੇ ਤੁਹਾਨੂੰ ਵੀਜ਼ਾ ਅਪਰੂਵ ਕਰਕੇ ਦੇਗਾ। ਅਗਰ ਤੁਸੀਂ ਉਹਨੂੰ ਸੈਟੀਸਫਾਈਡ ਨਹੀਂ ਕਰ ਸਕੇ ਆਪਣੇ ਆਨਸਰ ਨਾਲ ਜਾਂ ਆਪਣੀ ਜਸਟੀਫਿਕੇਸ਼ਨ ਪ੍ਰੋਪਰ ਨਹੀਂ ਦੇ ਸਕਦੇ, ਤੇ ਤੁਸੀਂ ਕਈ ਵਾਰ ਦੇਖਦੇ ਹੋ ਕਿ ਜਿਹੜੀ ਰਿਫਿਊਜ਼ਲ ਹੈ, ਉਹ ਬਿਜ਼ਨਸਮੈਨ ਦੀ ਵੀ ਆ ਜਾਂਦੀ ਹੈ ਔਰ ਵੀਜ਼ਾ ਉਹਦਾ ਵੀ ਆ ਜਾਂਦਾ ਜਿਹੜਾ ਦਸ ਹਜ਼ਾਰ ਦੀ ਜੋਬ ਕਰ ਰਿਹਾ ਹੁੰਦਾ। ਜਿਵੇਂ ਤੁਸੀਂ ਐਗਜ਼ਾਮਪਲ ਦੇਖਿਆ ਕਿ ਜਸਵਿੰਦਰ ਜੀ ਸੀਗੇ ਜਾਂ ਫਿਰ ਜਿਹੜੇ ਆ ਰੋਹਿਤ ਰਾਠੀ ਸੀਗੇ, ਉਹ ਨੌ ਦਸ ਹਜ਼ਾਰ ਦੀ ਜੋਬ ਕਰਦੇ ਪਏ ਨੇ। ਬਟ ਇੱਥੇ ਇਹ ਨਹੀਂ ਕਿ ਉਹਨਾਂ ਕੋਲ ਨੌ ਹਜ਼ਾਰ ਦੀ ਜੋਬ ਹੈ ਤਾਂ ਕਿਸੇ ਦੀ ਮੈਰਿਜ ਅਟੈਂਡ ਨਹੀਂ ਕਰ ਸਕਦੇ ਜਾਂ ਫਿਰ ਉਹ ਜਿਹੜੀ ਸੈਲੀਬ੍ਰੇਸ਼ਨ ਨਹੀਂ ਕਰ ਸਕਦੇ। ਹਰ ਕਿਸੇ ਨੂੰ ਰਾਈਟ ਹੈ ਆਪਣੀ ਸੈਲੀਬ੍ਰੇਸ਼ਨ ਦੇ, ਬਟ ਤੁਹਾਡੀ ਪ੍ਰੋਫਾਈਲ ਜਿਹੜੀ ਜੈਨੂਇਨ ਹੋਣੀ ਚਾਹੀਦੀ ਹੈ। ਐਸੇ ਨਹੀਂ ਕਿ ਤੁਹਾਨੂੰ ਮੰਨ ਲਓ ਇੱਕ ਪਰਸੈਂਟ ਆਪਾਂ ਰਿਫਿਊਜ਼ ਵੀ ਹੋ ਜਾਂਦੇ ਹਾਂ, ਹਨਾ? ਸੋ ਉਹਦੇ ਵਿੱਚ ਵੀ ਤੁਹਾਡੇ ਕੋਲ ਆਪਸ਼ਨ ਹੈ, ਤੁਸੀਂ ਜੁਡੀਸ਼ੀਅਲ ਰਿਵਿਊ ਪਾ ਸਕਦੇ ਹੋ। ਬਟ ਜੁਡੀਸ਼ੀਅਲ ਰਿਵਿਊ ਉੱਥੇ ਪਏਗਾ ਜਿੱਥੇ ਤੁਹਾਨੂੰ ਪਤਾ ਤੁਸੀਂ ਡਾਕੂਮੈਂਟੇਸ਼ਨ ਜੈਨੂਇਨ ਲਗਾਈ ਹੈ। ਜੇ ਤੁਸੀਂ ਡਾਕੂਮੈਂਟੇਸ਼ਨ ਜੈਨੂਇਨ ਨਹੀਂ ਲਗਾਈ ਤੇ ਤੁਸੀਂ ਕਿਸੇ ਨੂੰ ਚੈਲੰਜ ਨਹੀਂ ਕਰ ਸਕਦੇ। ਸੋ ਅਸੀਂ ਜਿਹੜੀ ਹੈ ਡਾਕੂਮੈਂਟੇਸ਼ਨ ਪ੍ਰੋਪਰ ਕਰਕੇ ਬੱਚਿਆਂ ਦੀ ਇਸ ਏਜ ਦੇ ਵਿੱਚ ਵੀਜ਼ਾ ਗ੍ਰਾਂਟ ਕਰਵਾ ਕੇ ਦਿੱਤੇ ਨੇ ਔਰ ਅਸੀਂ ਸਭ ਨੂੰ ਇਹੀ ਕਲਾਇੰਟਸ ਨੂੰ ਕਵਾਂਗੇ ਜਾਂ ਆਪਣੇ ਭੈਣ ਭਰਾਵਾਂ ਨੂੰ ਕਵਾਂਗੇ ਕਿ ਅਗਰ ਤੁਸੀਂ ਵੀ ਜਾਣਾ ਚਾਹੁੰਦੇ ਹੋ ਕਿਸੇ ਵੀ ਕੰਟਰੀ 'ਚ ਆਪਣੀ ਫੈਮਿਲੀ ਦੇ ਨਾਲ, ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ। ਵੀਜ਼ਾ ਲਗਵਾਉਣਾ ਨਹੀਂ ਲਗਵਾਉਣਾ, ਉਹ ਬਾਅਦ ਦੀ ਗੱਲ ਹੈ, ਬਟ ਤੁਹਾਨੂੰ ਇੰਨੀ ਨੌਲੇਜ ਦਵਾਂਗੇ ਕਿ ਕੱਲ ਨੂੰ ਤੁਸੀਂ ਕਿਸੇ ਕੋਲ ਜਾ ਕੇ ਬੈਠਦੇ ਹੋ ਤਾਂ ਤੁਹਾਡੇ ਨਾਲ ਕੋਈ ਵੀ ਤੁਹਾਨੂੰ ਮਿਸਗਾਈਡ ਜਾਂ ਫਿਰ ਤੁਹਾਡੇ ਨਾਲ ਫਰੋਡ ਨਹੀਂ ਕਰ ਸਕਦਾ।
ਤੇ ਸਰ, ਨੰਬਰ ਆਫ ਵੀਜ਼ਾ ਕਿੰਨਾ ਅੱਜ ਤੁਹਾਡੇ ਕੋਲੋਂ ਦਿੱਤਾ ਗਿਆ?
ਇਸ ਟਾਈਮ ਨੰਬਰ ਆਫ ਵੀਜ਼ਾ ਜਿਹੜੇ ਨੇ, ਉਹ ਅੱਠ ਵੀਜ਼ਾਸ ਨੇ, ਜਿਹਦੇ ਵਿੱਚ ਫੈਮਲੀਜ਼ ਨੇ। ਫੈਮਿਲੀ ਦੇ ਵਿੱਚ ਜਿਹੜੇ ਦੋ ਅਹ, ਬੱਚੇ ਦੇ ਕਿਸੇ, ਜਿੱਦਾਂ ਹੁਣ ਤੁਸੀਂ ਹਰਸਿਮਰਨ ਦੇਖਿਆ, ਮੰਮਾ ਔਰ ਉਹਨਾਂ ਦਾ ਖੁਦ ਦਾ ਆਇਆ ਹੈ। ਜੇ ਤੁਸੀਂ ਟੋਟਲ ਨੰਬਰ ਆਫ ਕਾਊਂਟਿੰਗ ਕਰਦੇ ਹੋ ਕਿ ਕਿੰਨੇ ਵੀਜ਼ਾ ਆ ਚੁੱਕੇ ਆ, ਉਹ ਸਾਨੂੰ ਵੀ ਪ੍ਰੋਪਰ ਯਾਦ ਨਹੀਂ ਰਹਿੰਦਾ, ਕਿਉਂਕਿ ਦੇਖੋ ਹਰ ਦਿਨ ਵੀਜ਼ਾ ਆਉਂਦਾ ਹੈ, ਹਰ ਦੂਸਰੇ ਦਿਨ ਵੀ ਆਉਂਦਾ ਹੈ, ਤੀਸਰੇ ਦਿਨ ਵੀ ਆਉਂਦਾ ਹੈ, ਫਾਈਲਾਂ ਆਉਂਦੀਆਂ ਨੇ। ਬਟ ਅਸੀਂ ਇਹ ਕਹਿ ਸਕਦੇ ਹਾਂ ਕਿ ਅਸੀਂ ਪ੍ਰੋਪਰ ਡਾਕੂਮੈਂਟੇਸ਼ਨ ਨਾਲ ਸਕਸੈਸ ਰੇਸ਼ੋ ਇਸ ਟਾਈਮ ਵਾਹਿਗੁਰੂ ਜੀ ਦੀ ਮਿਹਰ ਨਾਲ ਨੱਬੇ ਪਰਸੈਂਟ ਚੱਲ ਰਹੀ ਹੈ ਜੀ। ਸੋ
ਇੱਕ ਦੇਖਣ ਜਾ
ਅਸੀਂ ਖੁੱਡੇ ਲਾਹੌਰ ਤੋਂ ਆਏ ਹਾਂ ਜੀ। ਮੇਰਾ ਨਾਮ ਜਸਵਿੰਦਰ ਸਿੰਘ ਹੈ, ਚੰਡੀਗੜ੍ਹ ਤੋਂ, ਖੁੱਡੇ ਲਾਹੌਰ ਤੋਂ। ਔਰ ਮੈਂ ਜੀ ਉਹਦੇ ਵੀਜ਼ੇ ਲਈ ਆਇਆ ਸੀ, ਦੁਬਈ ਦੇ ਵੀਜ਼ੇ ਲਈ। ਤਾਂ ਫਿਰ ਮੈਨੂੰ ਸਰ ਕਹਿੰਦੇ, ਮੈਂ ਤੁਹਾਨੂੰ ਕਹਿੰਦੇ ਦੁਬਈ ਉੱਥੇ ਦਾ ਲਵਾ, ਕੈਨੇਡਾ ਦਾ ਵੀਜ਼ਾ ਲਵਾ ਕੇ ਦੇਵਾਂਗਾ ਜੀ। ਮੈਂ ਕਿਉਂਕਿ ਉੱਥੇ ਹੁਣ ਕੰਮ ਤੇ ਜੋ ਵੀ ਹੈ।
ਪਹਿਲਾਂ ਵੀ ਜਾ ਕੇ ਆਏ ਸੀ ਜਾਂ ਪਹਿਲੀ ਫਸਟ?
ਨਹੀਂ, ਪਹਿਲੀ ਫਸਟ ਵਾਰੀ ਜਾ ਰਿਹਾ ਜੀ ਮੈਂ। ਤਾਂ ਫਿਰ ਸਰ ਕਹਿੰਦੇ, ਮੈਂ ਆਪੇ ਹੀ ਜੋ ਵੀ ਦੇਖਾਂਗਾ, ਮੈਂ ਆਪੇ ਕਰਾਂ। ਪਹਿਲਾਂ ਮੈਂ ਰਿਸ਼ਤੇਦਾਰ ਬਹੁਤ ਵਧੀਆ ਕਰ ਰਹੇ ਜੀ।
ਕੈਸਾ ਮਹਿਸੂਸ ਕਰ ਰਹੇ ਹੋ? ਇੱਥੇ ਕੰਮ ਪਹਿਲਾਂ ਕਰਦੇ ਸੀ ਕੋਈ ਕੀ ਜਾਂ ਨਹੀਂ ਸਫਲਤਾ ਮਿਲੀ?
ਇੱਥੇ ਕਰਦਾ ਸੀ ਜੀ ਮੈਂ, ਚਟਕਾਰਾ ਇੰਟਰਨੈਸ਼ਨਲ ਸਕੂਲ 'ਚ ਕੰਮ ਕਰਦਾ ਸੀ ਜੀ, ਟਰੈਵਲ ਹੀ ਕਰਦਾ ਸੀ ਜੀ ਉੱਥੇ। ਮੈਨੂੰ ਦਸ ਸਾਲ ਹੋ ਗਏ ਸੀ ਜੀ ਕਰਦੇ, ਤਾਂ ਮੈਨੂੰ ਬਹੁਤ ਵਧੀਆ ਲੱਗਿਆ। ਫਿਰ ਮੈਂ ਨਹੀਂ, ਗੁਜ਼ਾਰਾ ਨਹੀਂ ਹੁੰਦਾ ਸੀ ਉਹ ਸੈਲਰੀ 'ਚੋਂ, ਕਿਉਂਕਿ ਬਚਦਾ ਨਹੀਂ ਸੀ ਕੁਝ ਵੀ, ਕਿਉਂਕਿ ਮੁਸ਼ਕਲ ਸੀ ਜੀ।
ਘਰ ਦਾ ਗੁਜ਼ਾਰਾ ਨਹੀਂ ਸੀ?
ਫੈਮਿਲੀ ਚੋਂ ਵੀ ਬਾਹਰ ਗਿਆ ਆਪਣੇ?
ਹਾਂਜੀ।
ਫੈਮਿਲੀ ਚੋਂ?
ਫੈਮਿਲੀ 'ਚੋਂ ਕੋਈ ਨਹੀਂ ਗਿਆ ਹੋਇਆ। ਮੇਰੀ ਵੈਸੇ ਬੂਆ ਦਾ ਮੁੰਡਾ ਗਿਆ ਹੋਇਆ, ਤਾਂ ਉਹਨਾਂ ਨੇ ਤਾਂ ਫਿਰ ਮੌਕੇ 'ਤੇ ਮਨਾ ਕਰਤਾ ਮੈਨੂੰ। ਫਿਰ ਸਰ ਨੇ ਆਪੇ ਜ਼ਿੰਮੇਵਾਰੀ ਲਿੱਤੀ, ਕਿਉਂਕਿ ਮੈਂ ਉੱਥੇ ਪਹਿਲਾਂ ਆਫਿਸ ਇਹਨਾਂ ਦਾ ਵੀ ਉੱਥੇ ਹੁੰਦਾ ਸੀ, ਖੁੱਡੇ ਲਾਹੌਰੇ ਹੁੰਦਾ ਸੀ। ਤਾਂ ਮੈਂ ਖੁੱਡੇ ਲਾਹੌਰੇ ਸਰ ਨਾਲ ਗੱਲ ਕੀਤੀ ਆ ਕੇ ਜੀ, ਦੁਬਈ ਵਾਸਤੇ ਗੱਲ ਕੀਤੀ ਜੀ। ਤਾਂ ਸਰ ਕਹਿੰਦੇ, ਤਾਂ ਦੋ ਚਾਰ ਦਿਨ ਬਾਅਦ ਫਿਰ ਮੈਂ ਸਰ ਕੋਲ ਆਇਆ, ਮੈਂ ਕਿਹਾ ਸਰ ਜੀ ਮੇਰਾ ਆਇਆ ਨਹੀਂ ਆਇਆ ਵੀ ਦੁਬਈ ਦਾ ਤੁਸੀਂ। ਸਰ ਕਹਿੰਦੇ ਨਹੀਂ, ਤੇਰਾ ਦੁਬਈ ਦਾ ਨਹੀਂ, ਅਸੀਂ ਉੱਥੇ ਦਾ ਕਰਾਵਾਂਗੇ ਜੀ, ਕੈਨੇਡਾ ਦਾ ਕਰਾਵਾਂਗੇ ਅਸੀਂ, ਵੀ ਕੈਨੇਡਾ ਦਾ ਕੰਮ ਕਰਾ ਦਈਏ ਤਾਂ ਤੈਨੂੰ ਕਿੱਦਾਂ ਲੱਗੇਗਾ? ਮੈਂ ਕਿਹਾ ਸਰ ਬਹੁਤ ਵਧੀਆ ਲੱਗੇਗਾ ਜੀ ਕੈਨੇਡਾ ਦਾ। ਤਾਂ ਫਿਰ ਮੇਰਾ ਕੈਨੇਡਾ ਦਾ ਵੀਜ਼ਾ ਆ ਗਿਆ। ਹਾਂ, ਹੁਣ ਮੈਂ
ਮਤਲਬ ਤੁਸੀਂ ਦੁਬਈ ਦੁਬਈ ਜਾ ਕੇ ਵੀ ਡਰਾਈਵਿੰਗ ਕਰਨ ਦੀ ਪੂਰੀ ਹੋਈ?
ਹਾਂ, ਡਰਾਈਵਰੀ ਕਰਨੀ ਸੀ ਜੀ, ਹੁਣ ਕੈਨੇਡਾ ਜਾ ਕੇ ਵੀ ਆਪਾਂ ਡਰਾਈਵ।
ਤੇ ਟਿਕਟ ਵਗੈਰਾ ਦੀ ਤਿਆਰੀ ਹੋ ਗਈ ਜੀ?
ਹਾਂ, ਟਿਕਟ, ਹਾਂਜੀ, ਤਿਆਰੀ ਕਰ ਰਹੀ ਹਾਂ ਸਰ।
ਠੀਕ।
हाँ।
रोहित रोहित नाम है सर मेरा।
कहाँ से?
मैं रोहतक से, हरियाणा से हूँ सर। मैं
श्री राम ओवरसीज में आज आपको मतलब कि वीजा मिल रहा है, कैसा फील करते हो और क्या कहना चाहते हो?
हाँ जी।
कितनी जल्दी आपने ये सफलता हासिल की है?
सर, मुझे यहाँ पे आके बहुत अच्छा फील हुआ है। मेरा पहले एक न्यूजीलैंड का मैं लगवा रहा था, रिफ्यूजल हो गया था। फिर मेरे को यहाँ पे दीपक सर ने मेरे को यहाँ पे आके का लगवाया वीजा, बहुत जल्दी लगवाया सर इन्होंने। मेरे यहाँ पे आके कनाडा का लगवाया सर, विजिटर वीजा।
कौन सा वीज़ा, कहाँ का वीज़ा?
मेरे को यहाँ पे आके बहुत बेटर फील हुआ है।
पहले और भी किसी इमिग्रेशन पास गए थे?
हाँ जी, गया था।
हम्म।
वहाँ पे नहीं बनी बात सर, बस बस बातें टल रही थी, हाँ जी हाँ जी हो जाएगा हो जाएगा, लेकिन यहाँ पे आके जो बात हुई है वो बिल्कुल ठीक हुई है मेरी।
क्या? हम्म।
आप कैमरे के सामने बोल रहे हो इससे?
जैसे दफ्तर में कैसा व्यवहार था यहाँ पे?
बहुत अच्छा।
कैमरे के सामने बोल रहे हो?
स्टाफ भी स्टाफ भी बहुत अच्छा है, अच्छे से बातें करता है, हर तरफ से सर्टिफाई मिला है मेरे को बस।
ਮੇਰਾ ਨਾਮ ਹਰਸਿਮਰਨ ਸਿੰਘ ਹੈ ਜੀ ਅਤੇ ਮੈਂ ਮੋਹਾਲੀ ਦਾ ਰਹਿਣ ਵਾਲਾ, ਵਿਲੇਜ ਲਖਨੌਰ।
ਅੱਛਾ।
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ ਸ਼੍ਰੀ ਰਾਮ ਓਵਰਸੀਜ਼ ਨਾਲ ਅਤੇ ਇਹਨਾਂ ਨੇ ਬਹੁਤ ਛੇਤੀ ਵੀਜ਼ਾ ਲਿਆ ਕੇ ਦਿੱਤਾ।
ਅੱਛਾ, ਕਿਵੇਂ ਸੰਪਰਕ ਹੋਇਆ ਸੀ ਇਮੀਗ੍ਰੇਸ਼ਨ ਨਾਲ? ਕੋਈ ਐਡ ਪੜ੍ਹੀ ਸੀ ਜਾਂ ਕਿਸੇ ਦੇ ਥਰੂ ਆਏ ਸੀ?
ਕਿਸੇ ਦੇ ਥਰੂ ਕੋਈ ਕਿਸੇ ਦਾ ਵੀਜ਼ਾ ਲਵਾ ਕੇ ਦਿੱਤਾ ਸੀ ਸਾਡੇ ਰਿਲੇਟਿਵ ਦਾ, ਉਹਨਾਂ ਦੇ ਥਰੂ ਆਏ ਸੀ ਜੀ। ਤਾਂ ਵਧੀਆ ਰਿਹਾ ਜੀ ਡੀਲ ਕਰਕੇ।
ਤੁਹਾਡੇ ਕੋਈ ਹੋਰ ਰਿਲੇਟਿਵ ਬਾਹਰ ਰਹਿੰਦੇ ਆ? ਕਿਹੜੀ ਕੰਟਰੀ ਦਾ ਵੀਜ਼ਾ ਤੁਹਾਡਾ?
ਕਨੇਡਾ ਦਾ ਜੀ।
ਕੈਨੇਡਾ 'ਚ ਕੋਈ ਤੁਹਾਡੇ ਰਿਸ਼ਤੇਦਾਰ ਰਹਿੰਦੇ ਉੱਥੇ?
ਹਾਂਜੀ।
ਕਿਸ ਤਰ੍ਹਾਂ ਦਾ ਰਿਸਪੌਂਸ ਹੁੰਦਾ ਜਦ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਅਸੀਂ ਤੁਹਾਡੇ ਕੋਲ ਆਣਾ ਜਾਂ ਘੁੰਮਣ ਫਿਰਨ ਆਣਾ? ਵਧੀਆ ਰਿਸਪੌਂਸ ਹੁੰਦਾ ਉਹਨਾਂ ਦਾ ਕਿ ਆ ਜਾਓ ਜੀ?
ਰਿਸਪੋਂਸ ਵਧੀਆ ਹੀ ਹੁੰਦਾ ਜੀ ਉਹਨਾਂ ਦਾ ਵੀ ਆ ਜਾਓ ਤੁਸੀਂ, ਦੇਖੋ ਜੀ ਆ ਕੇ ਵੀ ਉਰੇ ਕੰਮ ਕਾਰ ਕਰੋ, ਦੇਖੋ ਜੀ।
ਤੂੰ ਇਹ ਨਹੀਂ ਸੋਚਿਆ ਵੀ ਇੱਥੇ ਸਟੱਡੀ ਕਰੀਏ, ਇੱਥੇ ਆਪਣੀ ਕੰਪਲੀਟ ਕਰੀਏ?
ਸਟੱਡੀ ਬਸ ਜੀ ਏਮ ਸੀ ਇੱਕ ਬਾਹਰ ਜਾਣ ਦਾ ਜੀ, ਤੁਹਾਨੂੰ ਪਤਾ ਹਰੇਕ ਪੰਜਾਬੀ ਦਾ ਹੁੰਦਾ ਜੀ, ਜਾਣਾ ਸੀ ਬਸ ਆਈਡੀਆ 'ਚ।
ਆਪ ਤਾਂ ਰਿਸ਼ਤੇਦਾਰ ਦੇਖਿਆ ਵੀ ਇੱਕ ਦੂਜੇ ਨੂੰ ਚਾਹੁੰਦੇ ਨਹੀਂ ਹੁੰਦੇ ਵੀ ਸਾਡੇ ਕੋਲ ਆਵੇ, ਸਾਡੇ ਬਰਾਬਰੀ ਆ ਕੇ ਖੜਾ ਹੋਵੇ, ਸਾਡੇ ਬਰਾਬਰ ਕੰਮ ਕਰੇ।
ਨਹੀਂ ਨਹੀਂ, ਸਾਡੇ ਰਿਸ਼ਤੇਦਾਰ ਇਹੋ ਜਿਹੇ ਨਹੀਂ ਹੈ, ਬਹੁਤ ਵਧੀਆ ਜੀ।
ਠੀਕ ਠੀਕ। ਦੱਸ ਦਿਓ ਪਹਿਲਾਂ ਆਪਣਾ, ਕਿੱਥੋਂ ਆਏ?
ਮੇਰਾ ਨਾਮ ਹਿਮਾਂਸ਼ੂ ਖੱਤਰੀ, ਪਿੰਡ ਮੇਰਾ ਸਾਰੰਗਪੁਰ ਤੇ ਰਹਿਣ ਵਾਲਾ ਮੈਂ ਚੰਡੀਗੜ੍ਹ ਦਾ।
ਹੂੰ। ਤੇ ਕੀ ਕਹਿਣਾ ਚਾਹੁੰਦੇ ਹੋ, ਵੀਜ਼ਾ ਲੱਗਿਆ?
ਮੇਰਾ ਵੀਜ਼ਾ ਆਇਆ ਮਲਟੀਪਲ ਟੂਰਿਸਟ ਵੀਜ਼ਾ, ਠੀਕ ਹੈ, ਔਰ ਮੈਂ ਇਹ ਸਟੂਡੈਂਟ ਤੇ ਮੇਰੀ ਚੌਵੀ ਸਾਲ ਉਮਰ ਆ ਤੇ ਇਸ 'ਚ ਮਤਲਬ ਇਹ ਇੰਪੋਸੀਬਲ ਹੀ ਹੁੰਦਾ ਇੱਕ ਤਰ੍ਹਾਂ ਦੇ, ਠੀਕ ਹੈ, ਇੰਨੇ ਯੰਗ ਏਜ ਨੂੰ ਕਿ ਇੱਕ ਵੀਜ਼ਾ ਮਿਲਣਾ ਮਲਟੀਪਲ ਜਾਂ ਟੂਰਿਸਟ, ਬਟ ਮੈਨੂੰ ਦੀਪਕ ਸਰ ਨੇ ਲਿਆ ਕੇ ਦਿੱਤਾ, ਇਹ ਚੀਜ਼ ਪੋਸੀਬਲ ਕਰਕੇ ਦਿਖਾਈ ਆ, ਠੀਕ ਹੈ, ਇਹ ਮੇਰਾ ਵੀਜ਼ਾ ਰਿਹਾ।
ਤੁਹਾਨੂੰ ਘੁੰਮਣ ਫਿਰਨ ਦਾ ਵੀਜ਼ਾ ਮਿਲਿਆ ਹੋਇਆ, ਤੁਸੀਂ ਕੈਨੇਡਾ ਜਾਣਾ ਹੈ ਤੇ ਉੱਥੇ ਜਾ ਕੇ ਵਰਕ ਕਰਨਾ ਚਾਹੁੰਦੇ ਹੋ ਜਾਂ ਸਿਰਫ ਘੁੰਮਣ ਫਿਰਨ ਜਾ ਰਹੇ ਹੋ ਵੀਜ਼ੇ ਦੇ ਹਿਸਾਬ ਨਾਲ?
ਹਾਂਜੀ। ਉਹ ਉੱਥੇ ਜਾ ਕੇ ਦੇਖਦੇ ਆ ਕਿ ਕਿਆ ਇਰਾਦੇ ਬਣਦੇ ਆ as compare to we.
Life aim ਕੀ ਹੈ?
ਲਾਈਫ ਏਮ ਹਾਲੇ ਤੱਕ ਤਾਂ ਵਿਹਲੇ ਘੁੰਮ ਰਹੇ ਹਾਂ, ਚੌਵੀ ਚੌਵੀ ਸਾਲ ਦੇ ਹੋ ਕੇ, ਅੱਗੇ ਦੇਖਦੇ ਕੀ ਬਣਦਾ ਲਾਈਫ ਏਮ।
ਇੱਥੇ ਇੱਥੇ ਮਿਲਿਆ ਨਹੀਂ ਕੰਮ ਕੋਈ?
ਤੇ ਕੰਪਨੀ ਬਾਰੇ ਕੀ ਕਹਿਣਾ ਚਾਹੋਗੇ?
ਕੰਪਨੀ ਬਹੁਤ ਵਧੀਆ ਏ, ਇਹਨਾਂ ਨੇ ਬਹੁਤ ਹੀ ਜੈਨੂਇਨ ਤਰੀਕੇ ਨਾਲ ਮਤਲਬ ਜੋ ਗੱਲ ਹੋਈ ਹੈ ਉਸੇ ਕਮਿਟਮੈਂਟ 'ਤੇ ਰਹੇ, ਠੀਕ ਹੈ, ਔਰ ਸਟਾਫ ਬੜਾ ਕੋਆਪਰੇਟ ਹੈ ਕਿ
ਪੈਸੇ ਦੇ ਲੈਣ ਦੇਣ ਦੇ ਮਾਮਲੇ 'ਚ ਅਕਸਰ ਇਮੀਗ੍ਰੇਸ਼ਨ ਤੇ ਆਰੋਪ ਕਈ ਤਰ੍ਹਾਂ ਦੇ ਲੱਗਦੇ ਆ, ਤੁਹਾਡੇ ਨਾਲ ਡੀਲ ਵਧੀਆ ਰਹੀ?
ਮੈਂ ਮੈਂ ਉਸੀ ਚੀਜ਼ 'ਤੇ ਕਿਹਾ ਹੁਣੀ ਕਿ ਮਤਲਬ ਕਿ ਪੈਸੇ ਦੇ ਮਾਮਲੇ ਜੋ ਕਮਿਟਮੈਂਟਸ ਹੋਈਆਂ ਨੇ ਉਸੀ 'ਤੇ ਹੀ ਸਭ ਚੀਜ਼ਾਂ ਹੁੰਦੀਆਂ ਨੇ, ਠੀਕ ਹੈ, ਕਿ ਜੋ ਤੁਹਾਨੂੰ ਮੂੰਹ 'ਤੇ ਬੋਲਤੇ, ਸਭ ਤੋਂ ਬੜੀ ਚੀਜ਼ ਅੱਜ ਦੇ ਟਾਈਮ 'ਚ ਕਿ ਨਹੀਂ ਤਾਂ ਹਰੇਕ ਬੰਦਾ ਮਤਲਬ ਰਿਟਰਨ ਮੰਗਦਾ ਏ, ਕਿ ਅੱਜ ਦੇ ਟਾਈਮ 'ਚ ਬੰਦੇ ਨੇ ਮੂੰਹ 'ਤੇ ਬੋਲਿਆ ਉਹ ਚੀਜ਼ ਬੋਲ ਪਗਾਉਂਦੇ ਹੈ।
ਅੱਛਾ, ਡਾਇਰੈਕਟ ਇੱਥੇ ਆਏ ਸੀ ਜਾਂ ਕਿਤੇ ਹੋਰ ਵੀ?
ਮੈਂ ਡਾਇਰੈਕਟ ਇੱਥੇ, ਕਿਉਂਕਿ ਮੈਨੂੰ ਦੀਪਕ ਸਰ ਜਾਣਦੇ ਸੀਗੇ ਵੈਸੇ ਵੀ, ਤਾਂ ਫਿਰ ਮੈਂ ਮਤਲਬ ਇਹਨਾਂ ਨੇ ਮੈਨੂੰ ਦੱਸਿਆ ਕਿ ਇੱਦਾਂ ਇੱਦਾਂ ਹੈ ਕਿ ਮਤਲਬ ਟੂਰਿਸਟ ਵੀਜ਼ੇ ਆਉਂਦੇ ਨੇ, ਤਾਂ ਕਰਕੇ ਫਿਰ ਮੈਂ ਡਾਇਰੈਕਟ ਇੱਥੇ ਆਇਆ।
ਹੂੰ।
ਕਿੰਨੀ ਦੇਰ ਚ ਵੀਜ਼ਾ ਆ ਗਿਆ ਤੁਹਾਡਾ?
ਇਹ ਪੰਤਾਲੀ ਦਿਨ ਜਾਂ ਨੱਬੇ ਦਿਨ ਦੇ ਵਿੱਚ ਵਿੱਚ ਮਤਲਬ ਹੈਂਡ ਓਵਰ ਦਿੱਤੇ ਇਹਨਾਂ ਨੇ ਮੈਨੂੰ, ਮਤਲਬ ਹਾਈ ਮਤਲਬ ਹੱਦ ਫਾਦਰ ਸਾਹਿਬ ਮੇਰੇ ਫਾਰਮਰ ਨੇ।
ਫਾਦਰ ਸਾਹਿਬ ਕੀ ਕਰਦੇ ਤੁਹਾਡੇ?
ਬਹੁਤ ਸਾਰੇ ਲੋਕ ਜਿਹੜੇ ਨੇ ਬਾਹਰ ਕੰਟਰੀਆਂ ਜਾਣਾ ਚਾਹੁੰਦੇ ਆ, ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੋਗੇ?
ਕਿ ਉਰੇ ਵਿਜ਼ਿਟ ਕਰੋ, ਜਿਸ ਦਾ ਨਹੀਂ ਬਣ ਰਿਹਾ ਉਹ ਇੱਕ ਵਾਰੀ ਰਿਸਕ ਲੈ ਕੇ ਦੇਖੋ, ਠੀਕ ਹੈ।
ਪਰ ਸ- ਸਰਕਾਰ ਕਹੀ ਆ ਵੀ ਅੰਗਰੇਜ਼ ਸਾਡੇ ਕੋਲ ਕੰਮ ਕਰਨ ਲਈ ਆਉਣਗੇ, ਵੀ ਇੱਥੋਂ ਦਾ ਕਿਵੇਂ ਜਾਣਦੇ ਨੇ?
ਔਰ ਨਹੀਂ, ਉਹ ਤਾਂ ਜਿੰਨੇ ਮਨ ਉਨੀਆਂ ਬਾਤਾਂ, ਜਿੰਨੇ ਮੂੰਹ ਉਨੀਆਂ ਬਾਤਾਂ।
ਹੂੰ ਹੂੰ
ਉਹ ਤਾਂ ਹੁਣ ਹੁਣ
ਮਤਲਬ ਸਿਰਫ ਇਹਦੀ-
ਸਰਕਾਰਾਂ ਦੇ ਕਰਨੇ
ਤੁਹਾਨੂੰ ਮਤਲਬ ਹੁਣ ਮੇਰੀ ਮੇਰਾ ਸ਼ੌਂਕ ਕੁਛ ਹੋਰ ਹੈ, ਹੈ ਨਾ, ਦੁਨੀਆ ਦੇ ਕੁਛ ਹੋਰ ਹੈ। ਹੁਣ ਮੈਨੂੰ ਸੋਨਾ ਪਾਣਾ ਨਹੀਂ ਪਸੰਦ, ਤੁਹਾਨੂੰ ਹੋਊਗਾ, ਠੀਕ ਹੈ। ਹੁਣ ਉਹ ਚੀਜ਼ ਆ ਗਈ ਕਿ ਜਿੰਨੇ ਮੂੰਹ ਉਨੀਆਂ ਬਾਤਾਂ ਨੇ। ਉਹ ਤਾਂ ਹੁਣ ਇਹ ਸਰਕਾਰਾਂ ਵਾਲੀ ਗੱਲਾਂ ਛੇੜੀਏ ਫਿਰ ਤਾਂ ਪੂਰੀ ਦਿਨ ਵੀ ਲੱਗ ਸਕਦਾ ਆਪਣਾ ਇਸ ਤੇ ਡਿਬੇਟ ਕਰਨੇ ਨੂੰ।
ਠੀਕ ਹੈ, thank you.